ਜੈਕਾਰਾ ਪੌਣਾ ਹਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਮੈਂ ਬਾਬਾ ਗੋਰਾ, ਗੁਰੂ ਸਰਦਾਰਾ ਰਾਮ ਵੈਲਫੇਅਰ ਸੁਸਾਇਟੀ ਮਲਸੀਆਂ ਗੱਦੀ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ, ਆਓ ਇੱਕ ਰੰਗਲੀ ਹਰੀ ਦੀਵਾਲੀ ਮਨਾ ਕੇ ਆਪਾਂ ਚੰਗਾ ਸੁਨੇਹਾ ਲੈ ਕੇ ਪਰਿਵਾਰਾਂ ਦੇ ਵਿੱਚ ਵਿਚਰੀਏ। ਜਿਸ ਤਰ੍ਹਾਂ ਕਿ ਹਰੀ ਦੀਵਾਲੀ ਮਨਾਵਾਂਗੇ ਤਾਂ ਚੰਗਾ ਭਵਿੱਖ ਜਿਹੜਾ ਵਾ ਉਹ ਦੇਖਣ ਨੂੰ ਮਿਲੂਗਾ। ਔਰ ਆਪਾਂ ਦੀਵਾਲੀ ਤੇ ਪਟਾਕੇ ਚਲਾਉਂਦੇ ਆ, ਛੋਟੇ ਛੋਟੇ ਬੱਚਿਆਂ ਦੇ ਹੱਥ ਸੜ ਜਾਂਦੇ ਆ, ਮੂੰਹ ਸੜ ਜਾਂਦੇ ਆ। ਬਹੁਤ ਸਾਰੇ ਹਾਦਸੇ ਜਿਹੜੇ ਆ ਇਸ ਪਟਾਕਿਆਂ ਦੇ ਨਾਲ ਹੁੰਦੇ ਆ। ਆਪਾਂ ਉਹਨਾਂ ਨੂੰ ਰੋਕਣ ਵਾਸਤੇ ਇੱਕ ਰੰਗਲੀ ਹਰੀ ਦੀਵਾਲੀ ਮਨਾਉਣੀ ਆ। ਦੀਵਾਲੀ ਵਾਲੇ ਦਿਨ ਆਪਾਂ ਸੋਹਣੇ ਸੋਹਣੇ ਬੂਟੇ ਲਾ ਕੇ ਔਰ ਦੀਵਾਲੀ ਨੂੰ ਵਧੀਆ ਸੁਨੇਹਾ ਦੇਈਏ ਪਰਿਵਾਰਾਂ ਨੂੰ ਕਿ ਸਾਡੇ ਬੱਚਿਆਂ ਨੂੰ ਪਤਾ ਲੱਗੇ ਕਿ ਅਸੀਂ ਭਵਿੱਖ ਦੇ ਵਿੱਚ ਕੁਝ ਕਰ ਰਹੇ ਹਾਂ ਔਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇਹ ਚੰਗਾ ਸੁਨੇਹਾ ਮਿਲੂਗਾ। ਤਾਂ ਜਿਸ ਤਰ੍ਹਾਂ ਕਿ ਬਹੁਤ ਨੁਕਸਾਨ ਹੋਏ ਆ 2025 ਦੇ ਵਿੱਚ, ਆਪਾਂ ਇਹ ਚਾਹੁੰਦੇ ਆ ਕਿ ਇਹ ਨੁਕਸਾਨ ਪਰਮਾਤਮਾ ਨਾ ਕਰੇ। ਘਰਾਂ ਦੇ ਘਰ ਉੱਜੜ ਚੁੱਕੇ ਆ, ਨੌਜਵਾਨੀ ਦਾ ਬਹੁਤ ਵੱਡਾ ਘਾਣ ਹੋ ਰਿਹਾ ਨਸ਼ਿਆਂ ਨਾਲ ਵੀ। ਇਸ ਕਰਕੇ ਬੇਨਤੀ ਆ, ਆਓ ਆਪਾਂ ਹਰੀ ਦੀਵਾਲੀ ਮਨਾਉਣੀ ਆ, ਸਾਰਿਆਂ ਨੇ ਰਲ ਮਿਲ ਕੇ ਬੂਟੇ ਲਾਉਣੇ ਆ ਔਰ ਲਾ ਕੇ ਚੰਗਾ ਸੁਨੇਹਾ ਲੈ ਕੇ ਚੱਲਣਾ ਵਾ। ਤਾਂ ਇਸੇ ਤੇ ਹੀ ਹਨੂਮਾਨ ਜਯੰਤੀ, ਬੰਦੀ ਛੋੜ ਦਿਵਸ ਤੇ ਰੰਗਲੀ ਦੀਵਾਲੀ ਤਾਂ ਵਿਸ਼ਵਕਰਮਾ ਡੇ ਦੀਆਂ ਬਾਬੇ ਗੋਰੇ ਵੱਲੋਂ ਸਮੂਹ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ।